ਸਾਹਮਣੇ ਤਸਵੀਰਾਂ ਦੇਖ ਰਹੇ ਹੋ, ਸਾਡੇ ਚੈਨਲ VISHAV BHARAT TV ਰਾਹੀਂ ਅਸੀਂ ਤੁਹਾਨੂੰ ਡੇਲੀ ਦੀਆਂ ਅਪਡੇਟਸ ਦੇ ਰਹੇ ਸੀਗੇ, ਕਿਉਂਕਿ ਅ, ਜਿਸ ਜਗ੍ਹਾ ਤੇ ਅਸੀਂ ਖੜੇ ਹੈਗੇ ਆ, ਇਸ ਜਗ੍ਹਾ ਤੇ ਅ, ਤੁਹਾਨੂੰ ਪਰਸੋਂ ਤਸਵੀਰਾਂ ਦਿਖਾਈਆਂ ਸੀਗੀਆਂ ਕਿ ਪਾਣੀ ਦਾ ਲੈਵਲ ਜਿਹੜਾ ਆ ਸੜਕ ਦੇ ਬਰਾਬਰ ਤੇ ਜਾ ਰਿਹਾ ਸੀ। ਸੋ ਹੁਣ ਜਿਹੜਾ ਪਾਣੀ ਦਾ ਲੈਵਲ ਬਹੁਤ ਘਟ ਚੁੱਕਾ ਹੈਗਾ। ਸੋ ਤੁਹਾਨੂੰ ਇਹ ਤਸਵੀਰਾਂ ਵੀ ਅਸੀਂ ਦਿਖਾ ਰਹੇ ਹਾਂ ਕਿ ਕਿਸ ਹਿਸਾਬ ਦੇ ਨਾਲ ਪਾਣੀ ਨੇ ਜੋ ਅ, ਆਪਣਾ ਜੋ ਨੁਕਸਾਨ ਕੀਤਾ ਹੈਗਾ ਆ। ਨਵੀਂ ਕਲੋਨੀ ਕੱਟੀ ਹੋਈ ਸੀਗੀ, ਅ, ਉਹਦੇ ਨਾਲ ਲੱਗਦਾ ਜਿਹੜਾ ਹੈਗਾ ਆ ਵੀ ਅ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਅ, ਆਮ ਪਬਲਿਕ ਜਿਹੜੀ ਆ ਪਹੁੰਚੀ ਹੈਗੀ ਆ ਤੇ ਗੱਲਬਾਤ ਕਰਦੇ ਆ, ਕਿਉਂਕਿ ਇਹਦੇ ਨਾਲ ਹੀ ਜਿਹੜਾ ਹੈਗਾ ਇੱਥੋਂ ਸਟਾਰਟ ਹੋ ਜਾਂਦਾ ਸੁੰਦਰ ਨਗਰ ਦਾ ਸਾਰਾ ਏਰੀਆ। ਸੋ ਤੁਹਾਨੂੰ ਅਸੀਂ ਡੇਲੀ ਅਸੀਂ ਦਿਖਾ ਰਹੇ ਹੈਗੇ ਹਾਂ, ਪਿਛਲੇ ਤਿੰਨ ਦਿਨਾਂ ਤੋਂ ਅਪਡੇਟਸ ਦੇ ਰਹੇ ਹੈਗੇ ਆ, ਕਿਉਂਕਿ ਅ, ਕਿਤੇ ਨਾ ਕਿਤੇ ਪਾਣੀ ਜਿਹੜਾ ਹੈਗਾ ਆ ਉਹ ਰੁਕਣ ਦਾ ਨਾਂ ਨਹੀਂ ਲੈ ਰਿਹਾ। ਸੋ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਆ ਪਾਣੀ ਪਹੁੰਚਿਆ ਹੋਇਆ ਸੀਗਾ, ਜੋ ਅਸੀਂ ਪਰਸੋਂ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ, ਕੱਲ੍ਹ ਵੀ ਦਿਖਾਈਆਂ ਤੁਹਾਨੂੰ ਤਸਵੀਰਾਂ। ਇਹ ਸਾਰਾ ਜਿੰਨਾ ਵੀ ਏਰੀਆ ਸੀਗਾ ਸਾਰਾ ਡੁੱਬਿਆ ਹੋਇਆ ਸੀਗਾ। ਸੋ ਅ, ਅਸੀਂ ਉਹਦੀਆਂ ਦੁਬਾਰਾ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਵੀ ਕਿ ਇਹ ਕਿਹੜਾ ਜ- ਜਿੱਥੇ ਕਿ ਅਸੀਂ ਖੜੇ ਹੈਗੇ ਆ, ਇੱਥੋਂ ਤਕਰੀਬਨ ਸਾਰੇ ਜਿਹੜੇ ਅੱਗੇ ਸੁੰਦਰ ਨਗਰ ਦੇ ਹੁੰਦੇ ਹੋਏ ਕੱਲ੍ਹ ਵੀ ਜਿਹੜਾ ਪਾਣੀ ਦਾ ਬਹਾ ਬਹਾਅ ਸੀਗਾ ਬਹੁਤ ਜ਼ਿਆਦਾ ਤੇਜ਼ ਸੀਗਾ। ਸੋ ਅ, ਲੋਕਾਂ ਨੇ ਘਰਾਂ ਦੇ ਵਿੱਚ ਬੰਨ੍ਹ ਲਾਏ ਹੋਏ ਸੀਗੇ। ਸੋ ਅਸੀਂ ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹੈਗੇ ਆ, ਗੱਲਬਾਤ ਕਰਦੇ ਹਾਂ ਅਸੀਂ। ਹਾਂਜੀ ਭਾਜੀ, ਅ, ਤੁਸੀਂ ਇੱਥੇ ਪਹੁੰਚੇ ਹੈਗੇ ਆ ਸਾਰੇ ਜਣੇ, ਕੀ ਕਹਿਣਾ ਚਾਹੋਗੇ ਤੁਸੀਂ?
ਸਰ ਬਹੁਤ ਹੀ ਬੁਰਾ ਹਾਲ।
ਤੁਹਾਡਾ ਸ਼ੁਭ ਨਾਮ ਜੀ?
ਗਗਨ ਸ਼ਰਮਾ ਨਾਮ ਆ ਮੇਰਾ ਭਾਜੀ।
ਹਾਂਜੀ।
ਇੱਥੇ ਦੋ ਤਿੰਨ ਦਿਨ ਹੋ ਗਏ ਭਾਜੀ, ਬਹੁਤ ਬੁਰਾ ਹਾਲ, ਸਾਰਾ ਪਾਣੀ ਇੱਥੋਂ ਨਿਕਲ ਕੇ ਘਰਾਂ 'ਚ ਘਰਾਂ 'ਚ ਹੀ ਜਾ ਰਿਹਾ ਸਰ।
ਇਹ ਸਾਰੀਆਂ ਤਸਵੀਰਾਂ ਅਸੀਂ ਦਿਖਾ ਚੁੱਕੇ ਹੈਗੇ ਆ ਅ, ਸਾਰੀ ਆਮ ਪਬਲਿਕ ਨੂੰ, ਤੇ ਹੁਣ ਕੀ ਤੁਸੀਂ ਕਹਿ ਰਹੇ ਕਹਿਣਾ ਚਾਹ ਰਹੇ?
ਸਰ ਜੇ ਉੱਥੋਂ ਆਪਣਾ ਅਸੀਂ ਇੰਤਜ਼ਾਮ ਕੀਤਾ ਤੇ ਉਹ ਕਮੇਟੀ ਵਾਲੇ ਅੱਗੋਂ ਚੱਕ ਕੇ ਲੈ ਜਾਂਦੇ ਬੋਰੀਆਂ ਸਰ।
ਹਾਂਜੀ।
ਕਮੇਟੀ ਵਾਲੇ ਅੱਗੋਂ ਬੰਨ੍ਹ ਤੋੜ ਕੇ ਲੈ ਗਏ, ਬੋਰੀਆਂ ਲੈ ਗਏ ਇੱਥੋਂ। ਉਹ ਫੇਰ ਪਾਣੀ ਘਰਾਂ ਦੇ ਵਿੱਚ ਵੜੂਗਾ ਸਰ, ਬਹੁਤ ਬਹੁਤ ਮੁਸ਼ਕਲ ਹੋ ਜਾਣਾ।
ਅੱਛਾ ਜੀ। ਨਹੀਂ, ਹੁਣ ਕੀ ਆ ਵੀ ਇਧਰੋਂ ਬਿਲਕੁਲ ਬੰਦ ਕੀਤਾ ਜਾਂ ਚੱਲ ਰਿਹਾ ਇਧਰੋਂ ਪਾਣੀ ਅੱਗੇ?
ਨਹੀਂ, ਇੱਧਰੋਂ ਤਾਂ ਹਾਲੇ ਕੋਈ ਨੌਲੇਜ ਨਹੀਂ, ਇੱਧਰੋਂ ਘਟ ਗਿਆ ਪਾਣੀ, ਥੱਲੇ ਪਾਣੀ ਠਾਂ, ਪਰ ਹੁਣ ਕਹਿੰਦੇ ਵੀ ਪਾਣੀ ਪਿੱਛੋਂ ਹੋਰ ਆਊਗਾ, ਆ ਰਿਹਾ।
ਹਾਂਜੀ
ਜੇ ਪਾਣੀ ਫੇਰ ਆ ਗਿਆ ਫੇਰ ਘਰਾਂ 'ਚ ਮਾਰ ਕਰੂਗਾ, ਫੇਰ ਨੁਕਸਾਨ ਹੋਏਗਾ।
ਜੀ। ਸੋ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੈਗੇ ਆ ਤੁਸੀਂ?
ਤਾਂ ਪ੍ਰਸ਼ਾਸਨ ਸਰ ਅਜੇ ਤੱਕ ਤਾਂ ਹਾਲੇ ਤੱਕ ਆਇਆ ਹੀ ਕੋਈ ਨਹੀਂ ਸਾਡੇ ਕੋਲ।
ਅੱਛਾ ਜੀ।
ਆ ਤਿੰਨ ਦਿਨ ਹੋ ਗਏ ਆ ਜੀ।
ਤਿੰਨ ਦਿਨ ਦੇ ਵਿੱਚ ਕੋਈ ਵੀ ਸੁੰਦਰ ਨਗਰ 'ਚ ਕੋਈ ਆਇਆ ਨਹੀਂ?
ਹੁਣ ਕੀ ਬੜੇ ਫੋਨ ਬੜੇ ਫੋਨ ਕੀਤੇ ਆ ਪਰ ਕੋਈ ਨਹੀਂ ਆਇਆ ਹਾਲੇ।
ਹਾਂਜੀ
ਆਪ ਹੀ ਜੋ ਕੁਝ ਕੀਤਾ ਸੀ ਆਪਣੇ ਪੱਧਰ ਤੇ ਕੀਤਾ, ਸਾਰੇ ਮਹੱਲਿਆਂ ਨੇ ਰਲ ਕੇ ਆਪਣਾ ਬਚਾਅ ਆਪ ਕੀਤਾ, ਪਰ ਪਾਣੀ ਇੱਕ ਇੱਕ ਡੇਢ ਡੇਢ ਫੁੱਟ ਘਰਾਂ ਦੇ ਅੰਦਰ ਵੜ ਗਿਆ।
ਜੀ ਜੀ। ਜਿਸ ਤਰ੍ਹਾਂ ਕਿ ਤੁਸੀਂ ਸੁਣ ਰਹੇ ਕਿ ਅ, ਲੋਕਾਂ ਦੇ ਘਰਾਂ ਦੇ ਵਿੱਚ ਡੇਢ ਡੇਢ ਦੋ ਦੋ ਫੁੱਟ ਪਾਣੀ ਜਿਹੜਾ ਵੜ ਚੁੱਕਾ ਹੈਗਾ ਆ। ਸੋ ਅ, ਗੱਲਬਾਤ ਕਰਦੇ ਹੈਗੇ, ਅਸੀਂ ਤੁਹਾਨੂੰ ਪਿਛਲੇ ਤਿੰਨ ਚਾਰ ਦਿਨਾਂ ਤੋਂ ਤਸਵੀਰਾਂ ਦਿਖਾ ਰਹੇ ਹੈਗੇ ਆ ਕਿ ਚਾਰੋਂ ਪਾਸੇ ਪਾਣੀ ਪਾਣੀ ਹੋ ਰੱਖਿਆ ਹੈਗਾ ਆ, ਉਹਦਾ ਨਿਕਾਸ ਵਾਸਤੇ ਜਿਹੜਾ ਹੈਗਾ ਹੁਣ ਕੀ ਆ ਪੰਪ ਜਿਹੜਾ ਆ ਮੰਗਾਇਆ ਗਿਆ ਹੈ, ਜਿਸ ਦੇ ਨਾਲ ਕੀ ਆ ਵੀ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਆਪਣੇ ਚੈਨਲ VISHAV BHARAT TV ਰਾਹੀਂ ਕਿ ਜੋ ਵੀ ਓਵਰ ਹੋ ਰੱਖਿਆ ਹੈਗਾ ਪਾਣੀ, ਉਸ ਨੂੰ ਕਿਤੇ ਨਾ ਕਿਤੇ ਸੀਵਰੇਜ ਦੇ ਵਿੱਚ ਜਿਹੜਾ ਹੈਗਾ, ਜਿਸ ਦੇ ਨਾਲ ਕੁਛ ਨਾ ਕੁਛ ਪਾਣੀ ਜਿਹੜਾ ਆ ਵੀ ਲੈਵਲ ਉਹਦਾ ਘਟੇਗਾ। ਸੋ ਸਾਹਮਣੇ ਜਿਹੜਾ ਹੈਗਾ ਕੰਮ ਚੱਲ ਰਿਹਾ ਹੈਗਾ, ਜਿਸ ਦੀਆਂ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਐਸਾ ਕੋਈ ਵੀ ਕੰਮ ਨਹੀਂ ਹੈ ਵੀ ਜਿਸ ਦਾ ਕੋਈ ਸੋਲੂਸ਼ਨ ਨਾ ਹੋਵੇ। ਸੋ ਚਾਰੋਂ ਪਾਸੇ ਤੁਸੀਂ ਦੇਖ ਸਕਦੇ ਹੋ, ਕਿਉਂਕਿ ਪਿਛਲੇ ਤਿੰਨ ਚਾਰ ਦਿਨਾਂ ਤੋਂ ਮੁਹੱਲਾ ਰਹਿਮਾਨਪੁਰਾ, ਮੁਹੱਲਾ ਸਰਾਏ ਤੇ ਉਸ ਦੇ ਨਾਲ ਹੁਣ ਲੱਗਦੇ ਸੁੰਦਰ ਨਗਰ ਦਾ ਵੀ ਜਿਹੜਾ ਹੈਗਾ ਕਾਫੀ, ਕਿਉਂਕਿ ਤਿੰਨ ਦਿਨਾਂ ਤੋਂ ਜਿਹੜਾ ਹੈਗਾ ਦੋ ਦਿਨ ਤੋਂ ਸੁੰਦਰ ਨਗਰ ਦੇ ਵਿੱਚ ਵੀ ਪਾਣੀ ਜਿਹੜਾ ਆ ਬਹੁਤ ਤੇਜ਼ੀ ਦੇ ਨਾਲ ਪਹੁੰਚਿਆ, ਕਈ ਘਰਾਂ ਦੇ ਵਿੱਚ ਪਹੁੰਚ ਚੁੱਕਾ। ਸੋ ਉਸ ਦਾ ਜੋ ਕਿ ਕਿਤੇ ਨਾ ਕਿਤੇ ਚਾਰੋਂ ਪਾਸੇ ਪ੍ਰਸ਼ਾਸਨ ਵੱਲੋਂ ਮਸਲਾ ਹੱਲ ਕੀਤਾ ਜਾ ਰਿਹਾ। ਸੋ ਇਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਆਪਣੇ ਚੈਨਲ VISHAV BHARAT TV ਰਾਹੀਂ, ਕਿਉਂਕਿ ਕਿਤੇ ਨਾ ਕਿਤੇ ਜਿਹੜਾ ਆ ਹਰ ਕਿਸੇ ਨੂੰ ਇਹ ਪ੍ਰੋਬਲਮ ਜਿਹੜੀ ਆ ਪਾਣੀ ਦੀ ਹੋ ਚੁੱਕੀ ਆ। ਬਰਸਾਤੀ ਪਾਣੀ ਜਿਹੜਾ ਆ ਕਾਫੀ ਪਿੱਛੋਂ ਆ ਗਿਆ, ਜਿਸ ਦਾ ਕਾਰਨ ਕੀ ਆ ਵੀ ਘਰਾਂ ਦੇ ਵਿੱਚ ਪਾਣੀ ਪਹੁੰਚ ਚੁੱਕਿਆ ਸੀਗਾ। ਜਿਸ ਤਰ੍ਹਾਂ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਮਸ਼ੀਨਰੀ ਜਿਹੜੀ ਆ ਮੰਗਾਈ ਗਈ ਆ, ਜਿਸ ਦੇ ਨਾਲ ਪਾਣੀ ਨੂੰ ਕਿਤੇ ਨਾ ਕਿਤੇ ਨਿਕਾਸੀ ਦਾ ਜਿਹੜਾ ਸਾਧਨ ਆ ਉਹ ਬਣਾਇਆ ਜਾ ਸਕੇ। ਤੇ ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪਾਣੀ ਦਾ ਜੋ ਨਿਕਾਸ ਹੈ ਸੀਵਰੇਜ ਦੇ ਰਾਹੀਂ ਕੱਢਿਆ ਜਾ ਸਕੇ। ਸੋ ਇੱਥੇ ਪਹੁੰਚ ਚੁੱਕੇ ਨੇ ਐਮ ਸੀ ਰਮੇਸ਼ ਸੋਂਦੀ ਜੀ। ਸੋ ਗੱਲਬਾਤ ਕਰਦੇ ਹਾਂ। ਹਾਂਜੀ, ਜਿਸ ਤਰ੍ਹਾਂ ਕਿ ਚਾਰੋਂ ਪਾਸੇ ਬਹੁਤ ਹੀ ਪਾਣੀ ਦਾ ਜੋ ਲੈਵਲ ਆ ਵਧਿਆ ਸੀਗਾ ਤਿੰਨ ਚਾਰ ਦਿਨਾਂ ਤੋਂ, ਉਸ ਦਾ ਹੁਣ ਹੱਲ ਕੀਤਾ ਜਾ ਰਿਹਾ, ਇਸ ਬਾਰੇ ਕੀ ਕਹਿਣਾ ਚਾਹੋਗੇ?
ਵਿਸ਼ਵ ਇੰਡੀਆ ਚੈਨਲ ਦਾ ਪਹਿਲਾਂ ਤਾਂ ਧੰਨਵਾਦ ਜੀ, ਇੱਥੇ ਪਹੁੰਚੇ ਆ। ਮਹੱਲਾ ਸੁੰਦਰ ਨਗਰ ਸਾਰਾ ਹੀ ਪਾਣੀ ਡਿਸਟਰਬ, ਪਿੱਛੋਂ ਆ ਰਿਹਾ ਪਾਣੀ ਇੱਧਰੋਂ ਮਹੂਵਾਲ ਵੱਲੋਂ, ਸਰਾਂ ਮਹੱਲਾ ਜੀ, ਰਮਾਨਪੁਰਾ ਮਹੱਲਾ, ਬਾਜੀਗਰ ਬਸਤੀ, ਸਾਰੇ ਹੀ ਮਹੱਲੇ ਡੁੱਬੇ ਹੋਏ ਆ।
ਮਾਊਵਾਲ ਤੋਂ ਆ ਰਿਹਾ ਹੈਗਾ। ਹਾਂਜੀ ਜੀ
ਤੋ ਅੱਜ ਸੀਵਰੇਜ ਬੋਰਡ ਨੂੰ ਬੇਨਤੀ ਕੀਤੀ ਆ ਵੀ ਜਿਹੜੀ ਮੇਨ ਲਾਈਨ ਆ ਉਹਦੇ ਵਿੱਚ ਜਿਹੜਾ ਆਪਣਾ ਜਿਹੜਾ ਬਰਸਾਤ ਦਾ ਪਾਣੀ ਪਾਇਆ ਜਾਵੇ।
ਜੀ।
ਉਹ ਕੋਸ਼ਿਸ਼ ਕਰ ਰਹੇ ਆ, ਇੰਜਨ ਮੰਗਾਇਆ ਆ ਉਹ ਕੋਸ਼ਿਸ਼ ਕਰਕੇ ਉਹ 'ਚ ਪਾਣੀ ਪਾਉਣ ਲੱਗੇ ਆ।
ਜੀ।
ਮਹਾਰਾਜ ਕਰੇ ਵੀ ਮੀਂਹ ਨਾ ਪਵੇ ਤੇ ਇਹਦਾ ਜ- ਜਲਦੀ ਹੱਲ ਹੋ ਜਾਊਗਾ।
ਜੀ, ਬਹੁਤ ਬਹੁਤ ਧੰਨਵਾਦ ਜੀ।
ਤੇ ਇਹ 'ਚ ਸਾਰੇ ਬੰਦਿਆਂ ਦਾ ਸਹਿਯੋਗ ਆ, ਸਾਰੇ ਬੰਦੇ ਆਪਣੇ ਆਪਣੇ ਲੈਵਲ ਤੇ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਪਾਣੀ ਹਰੇਕ ਦੇ ਘਰ 'ਚ ਜਾ ਚੁੱਕਾ ਆ।
ਜੀ। ਘਰ ਜਾ ਚੁੱਕਾ, ਹਾਂਜੀ।
ਤੇ ਸੀਵਰੇਜ ਬੋਰਡ ਲੱਗਾ, ਉਹ ਵੀ ਆਪਣੀ ਮਿਹਨਤ ਕਰਨ ਲੱਗੇ ਆ।
ਜੀ।
ਤੇ ਅਸੀਂ ਸ- ਸਾਰਿਆਂ ਨੂੰ ਬੇਨਤੀ ਕਰਦੇ ਕਿ ਸਾਰੇ ਰਲ ਮਿਲ ਕੇ ਸਹਿਯੋਗ ਕਰੋ ਤਾਂ ਜੋ ਆਪਾਂ ਜਿਹੜਾ ਇਹ ਜਿਹੜੀ ਆਫਤ ਆਈ ਹੈ ਇਹਦਾ ਇਹਦਾ ਹੱਲ ਹੋ ਸਕੇ ਜੀ।
ਜੀ। ਇਹ ਸਾਰਾ ਮਸਲਾ ਜਿਹੜਾ ਹੈ ਹੱਲ ਹੋ ਸਕੇ। ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਪ੍ਰਧਾਨ ਸਾਹਿਬ ਜੁੜ ਚੁੱਕੇ ਆ, ਜਸਵੀਰ ਧੰਜਲ ਜੀ। ਹਾਂਜੀ, ਅੱਜ ਜੋ ਇਹ ਸਾਰਾ ਉਪਰਾਲਾ ਕੀਤਾ ਜਾ ਰਿਹਾ, ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਇਹ ਬਹੁਤ ਵੱਡਾ ਕੁਦਰਤ ਦਾ ਜਿਹੜਾ ਆ ਇਹ ਜਿਹੜੀ ਕਰੋਪੀ ਆ, ਬਹੁਤ ਬਾਰਿਸ਼ ਜ਼ਿਆਦਾ ਹੋਣ ਨਾਲ ਪਾਣੀ ਬਹੁਤ ਜ਼ਿਆਦਾ ਜਮ੍ਹਾਂ ਹੋ ਗਿਆ। ਸੋ ਸਾਰੇ ਸ਼ਹਿਰ ਵਾਸੀ ਇਕਜੁੱਟ ਵਾ ਅਤੇ ਅਸੀਂ ਸਾਰੇ ਰਲ ਮਿਲ ਕੇ ਸਾਰੇ ਬਿਨਾਂ ਕਿਸੇ ਭੇਦਭਾਵ ਤੋਂ ਅਤੇ ਅਸੀਂ ਇਹ ਜਿਹੜਾ ਪਾਣੀ ਆ ਸੀਵਰੇਜ ਦੇ ਵਿੱਚ ਜਿਹੜਾ ਪਾਉਣ ਲੱਗੇ ਹਾਂ, ਤਾਂ ਜੋ ਜਿਹੜੇ ਨੀਵੇਂ ਏਰੀਏ ਆ ਇਹਨਾਂ ਨੂੰ ਰਾਹਤ ਮਿਲ ਸਕੇ ਅਤੇ ਇਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਹੋ ਸਕੇ।
ਜੀ। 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 ਜੀ।
ਅਤੇ ਬਾਕੀ ਵੱਖ-ਵੱਖ ਤਰ੍ਹਾਂ ਨਾਲ ਹਰ ਬੰਦਾ ਇਹਨਾਂ ਨੂੰ ਆਪੋ ਆਪਣੇ ਤਰੀਕੇ ਨਾਲ ਇਹਨਾਂ ਲੋਕਾਂ ਨੂੰ ਸਹਿਯੋਗ ਕਰ ਰਿਹਾ ਆ ਜਿਹੜੇ ਅਫੈਕਟਡ ਏਰੀਏ ਨੇ।
ਜੀ।
ਅਤੇ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਕਿ ਆਪਾਂ ਕਿਸੇ ਗੱਲੋਂ ਪੈਨਿਕ ਨਹੀਂ ਹੋਣਾ, ਘਬਰਾਉਣਾ ਨਹੀਂ ਗਾ ਅਤੇ ਪਰਮਾਤਮਾ ਕਿਰਪਾ ਕਰੇ ਅੱਜ ਧੁੱਪ ਨਿਕਲ ਆਈ ਆ। ਜੇ ਦੋ ਤਿੰਨ ਦਿਨ ਧੁੱਪ ਨਹੀਂ ਤਾਂ ਨਿਕਲੀ ਤੇ ਜਲਦੀ ਇਹ ਦੋ ਤਿੰਨ ਦਿਨਾਂ ਵਿੱਚ ਸਾਰੀ ਜਿਹੜੀ ਆ ਪ੍ਰੋਬਲਮ ਹੈ ਜਿਹੜੀ ਸੋਲਵ ਹੋ ਜਾਣੀ।
ਜੀ, ਜਿਸ ਤਰ੍ਹਾਂ ਕਿ ਪਾਣੀ ਦਾ ਜਿਹੜਾ ਸੀਗਾ, ਬਾਰਿਸ਼ ਦਾ ਪਾਣੀ ਜਿਹੜਾ ਆ, ਬਾਰਿਸ਼ ਵੀ ਲਗਾਤਾਰ ਹੋ ਰਹੀ, ਰਾਤ ਵੀ ਹੋ ਰਹੀ ਸੀਗੀ, ਸੋ ਕਈ ਘਰ ਜਿਹੜੇ ਹੈਗੇ ਆ ਕਿ ਬਾਲਾ ਛੱਤ ਹੋਣ ਕਰਕੇ ਕੀ ਆ ਬੈਠ ਗਏ ਆ, ਛੱਤਾਂ ਡਿੱਗ ਗਈਆਂ ਹੈਗੀਆਂ, ਉਹਨਾਂ ਬਾਰੇ ਕੀ ਤੁਸੀਂ ਕਹਿਣਾ ਚਾਹੋਗੇ?
ਦੇਖੋ,
ਕਿਉਂਕਿ ਖਾਣ ਪੀਣ ਦਾ ਤਾਂ ਕਿਤੇ ਨਾ ਕਿਤੇ ਬੰਦਾ ਜੁਗਾੜ ਕਰ ਹੀ ਲੈਂਦਾ ਹੈ, ਲੇਕਿਨ ਜਦੋਂ ਸਿਰ 'ਤੇ ਛੱਤ ਨਹੀਂ ਹੁੰਦੀ ਹੈਗੀ ਆ ਉਸ ਸਮੇਂ ਬੜੀ ਦਿੱਕਤ ਆਉਂਦੀ ਆ, ਕਿਉਂਕਿ ਕਾਫੀ ਕੀਮਤੀ ਸਮਾਨ ਹੁੰਦਾ ਹੈਗਾ ਆ ਜੋ ਕਿ ਬਾਰਿਸ਼ ਦੇ ਪਾਣੀ ਦੇ ਨਾਲ ਖਰਾਬ ਹੋ ਜਾਂਦਾ। ਇਸ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਇੱਧਰ ਨਾਲ ਹੀ ਸਰਾਂ ਮੁਹੱਲਾ ਪਿਛਲੇ ਪਾਸੇ, ਉੱਧਰ ਕੁਛ ਏਰੀਏ ਦੇ ਵਿੱਚ ਲੱਖ ਲੱਖ ਪਾਣੀ ਅੱਜ ਵੀ ਹੈਗਾ ਜੀ।
ਜੀ। ਜੀ।
ਅਤੇ ਨੀਵੇਂ ਏਰੀਏ ਦੇ ਵਿੱਚ ਉਹਨਾਂ ਨੂੰ ਉਹਨਾਂ ਦੇ ਮਕਾਨ ਜਿਹੜੇ ਆ, ਮਕਾਨਾਂ 'ਚ ਪਾਣੀ ਆ ਜਾਂ ਛੱਤਾਂ ਚੋਰੀਆਂ, ਉਹਨਾਂ ਦੇ ਸਮਾਨ ਦੀ ਰਾਖੀ ਵਾਸਤੇ, ਉਹਨਾਂ ਦਾ ਸਮਾਨ ਬਚਾਉਣ ਵਾਸਤੇ ਹਾਲ ਦੀ ਘੜੀ ਉਹਨਾਂ ਨੂੰ ਪਰਸੋਂ ਤੋਂ ਤਰਪਾਲਾਂ ਦਿੱਤੀਆਂ ਜਾ ਰਹੀਆਂ।
ਜੀ।
ਅਤੇ ਕੁਛ ਅੱਗੇ ਜਿਹੜੇ ਕੁਛ ਹੋਰ ਰਹਿ ਗਏ ਲੋਕ, ਉਹਨਾਂ ਨੂੰ ਵੀ ਅੱਜ ਤਰਪਾਲਾਂ ਜਿਹੜੀਆਂ ਮੁਹੱਈਆ ਕਰਵਾ ਦਿੱਤੀਆਂ ਜਾਣਗੀਆਂ।
ਜੀ।
ਔਰ ਉਹਨਾਂ ਦੇ ਖਾਣੇ ਖਾਣ ਪੀਣ ਦਾ ਤਿਆਰ ਕੀਤਾ ਹੋਇਆ ਜਿਹੜਾ ਖਾਣਾ ਵਾ, ਉਹ ਵੀ ਉਹਨਾਂ ਨੂੰ ਟਰੈਕਟਰ ਟਰਾਲੀ ਰਾਹੀਂ ਜਿਹੜਾ ਪਹੁੰਚਾਇਆ ਜਾ ਰਿਹਾ।
ਜੀ,
ਹੁਣ ਵੀ ਮੈਂ ਉੱਥੇ ਆ,
ਯਾਨੀ ਕਿ ਦਿਨ ਦੇ ਵਿੱਚ ਇੱਕ ਵਾਰ ਜਾਂ ਦੋ ਵਾਰ ਕਿੱਦਾਂ ਕੋਸ਼ਿਸ਼, ਦੋ ਟਾਈਮ ਦਾ ਖਾਣਾ ਜਿਹੜਾ ਹੈ।
ਦੋ ਵਾਰ ਦੋ ਵਾਰ ਖਾਣਾ, ਦੋ ਵਾਰ ਖਾਣਾ, ਚਾਵਲ, ਦਾਲ, ਰੋਟੀ, ਸਬਜ਼ੀ ਵੀ ਹੁਣ ਅਸੀਂ ਲੈ ਕੇ ਆਏ ਹਾਂ, ਚਾਰ ਪਾਣੀ ਔਰ ਦੁੱਧ ਦੁੱਧ ਬ੍ਰੈਡ।
ਜੀ। ਕਹਿਣ ਦਾ ਮਤਲਬ ਇਹ ਹੈ ਵੀ ਕਿ ਪੇਟ ਭਰ ਸਕੇ ਪ੍ਰੋਪਰ।
ਦੁੱਧ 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 ਬ੍ਰੈਡ, ਤਰਪਾਲਾਂ ਦਿੱਤੀਆਂ ਜਾ ਰਹੀਆਂ।
ਜੀ
ਮੈਂ ਉੱਥੇ ਹੀ ਆਇਆ ਜੀ, ਸਾਡੀ ਟੀਮ ਲੱਗੀ ਹੋਈ ਆ। ਦੂਸਰੇ ਪਾਸੇ ਜਿਹੜੇ ਲੋਕ ਜਿਸ ਤਰ੍ਹਾਂ ਕਿਸੇ ਦੀ ਛੱਤ ਡਿੱਗ ਪਈ ਆ, ਉਹ ਅਸੀਂ ਥੋੜ੍ਹੇ ਦਿਨ ਮਾਹੌਲ ਸ਼ਾਂਤ ਹੁੰਦਾ, ਮਾਹੌਲ ਕਲੀਅਰ ਹੁੰਦਾ ਤੇ ਇਹਨਾਂ ਦੀ ਸਪੈਸ਼ਲ ਗਿਰਦਾਵਰੀ ਕਰਾ ਕੇ ਪਟਵਾਰੀ ਸਾਹਿਬ ਪਾਸੋਂ ਤੇ ਉਹਨਾਂ ਨੂੰ ਬਣਦਾ ਮੁਆਵਜ਼ਾ ਜਿਹੜਾ ਮੁਹੱਈਆ ਕਰਵਾਇਆ ਜਾਏਗਾ।
ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ, ਸਾਡੇ Channel VISHAV BHARAT TV ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਜੀ।
Thank you.
ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਪਾਣੀ ਨੂੰ ਨਿਕਾਸੀ ਵਾਸਤੇ ਜਿਹੜਾ ਆ ਸੀਵਰੇਜ ਦੇ ਵਿੱਚ ਪਾਇਆ ਜਾ ਰਿਹਾ, ਜਿਸ ਦੇ ਨਾਲ ਕੀ ਆ ਵੀ ਪਾਣੀ ਜਿਹੜਾ ਸਾਹਮਣੇ ਪਾਣੀ ਪਾਣੀ ਹੋ ਰੱਖਿਆ, ਉਹ ਕਿਤੇ ਨਾ ਕਿਤੇ ਉਸ ਦਾ ਲੈਵਲ ਜਿਹੜਾ ਘਟਾਇਆ ਜਾ ਸਕੇ, ਜੋ ਕਿ ਮੁਹੱਲਿਆਂ ਦੇ ਵਿੱਚ ਪ੍ਰੋਬਲਮ ਆਈ ਆ ਉਸ ਦਾ ਹੱਲ ਕਿਤੇ ਨਾ ਕਿਤੇ ਹੋ ਸਕੇ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ, ਕਿਉਂਕਿ ਜਿਸ ਤਰ੍ਹਾਂ ਕਿ ਲੈਵਲ ਜੋ ਹੈ ਕਿ ਪਾਣੀ ਦਾ ਵੈਸੇ ਸੀਵਰੇਜ ਦਾ ਦੋ ਫੁੱਟ ਥੱਲੇ ਹੀ ਆ, ਲੇਕਿਨ ਫਿਰ ਵੀ ਜਿੰਨਾ ਕੁ ਹੋ ਸਕਦਾ ਹੈਗਾ ਆ ਇਧਰੋਂ ਪਾਣੀ ਜਿਹੜਾ ਆ ਘੱਟ ਜਾਵੇ, ਉਸ ਵਾਸਤੇ ਇਹ ਉਪਰਾਲਾ ਕੀਤਾ ਜਾ ਰਿਹਾ, ਕਿਉਂਕਿ ਅਸੀਂ ਤੁਹਾਨੂੰ ਤਸਵੀਰਾਂ ਜਿਹੜੀਆਂ ਆ ਦਿਖਾ ਰਹੇ ਆ, ਜਿਸ ਦੇ ਨਾਲ ਕੀ ਆ ਵੀ ਇਸ ਚੀਜ਼ ਦਾ ਮਸਲਾ ਹੱਲ ਹੋ ਸਕੇ। ਸਾਡੇ ਵਿੱਚ ਐਮ ਐਲ ਏ ਇੰਦਰਜੀਤ ਕੌਰ ਮਾਨ ਵੀ ਪਹੁੰਚ ਚੁੱਕੇ ਨੇ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸੋ ਕਿਤੇ ਨਾ ਕਿਤੇ ਇਸ ਚੀਜ਼ ਦਾ ਜਿਹੜਾ ਮਸਲਾ ਤਿੰਨ ਚਾਰ ਦਿਨਾਂ ਤੋਂ ਬਣਿਆ ਹੋਇਆ ਸੀਗਾ ਉਹ ਹੱਲ ਹੋ ਸਕੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਪਾਣੀ ਦਾ ਜਿਹੜਾ ਹੈਗਾ ਆ ਵੀ ਕਿ ਫਲੋ ਜਿਹੜਾ ਆ ਚੱਲ ਚੁੱਕਾ ਹੈਗਾ ਆ, ਪਾਣੀ ਅੱਗੇ ਨੂੰ ਵੱਧ ਰਿਹਾ ਆ, ਕਿਉਂਕਿ ਕਿਤੇ ਨਾ ਕਿਤੇ ਇਹ ਜਿਹੜੀਆਂ ਤਸਵੀਰਾਂ ਜਿਹੜੀਆਂ।
ਇਹ ਬਿਆਨ ਕਰ ਰਹੀਆਂ ਨੇ ਕਿ ਪਾਣੀ ਜੋ ਹੈ ਅ, ਜਦੋਂ ਕਿਸੇ ਪਾਸੇ ਇਹਨੂੰ ਨਿਕਾਸ ਉਸ ਨੂੰ ਮਿਲੇਗਾ ਤੇ ਉਹ ਜ਼ਰੂਰ ਵਧੇਗਾ।
ਤਾਂ ਚੱਲ ਰਿਹਾ, ਪਾਣੀ ਦਾ ਮਸਲਾ ਹੱਲ ਹੋ ਜਾਊਗਾ?
ਅ, ਬਿਲਕੁਲ, ਮਸਲਾ ਕੁਛ ਕੁਛ ਹੱਦ ਤੱਕ ਹੱਲ ਹੋ ਜਾਂਦਾ ਹੈ, ਕਿਉਂਕਿ ਰਾਤ ਮੈਂ ਇੱਧਰ ਸੁੰਦਰ ਨਗਰ ਗਈ ਸੀ, ਉੱਥੇ ਵੀ ਪੰਪ ਲਾਇਆ ਹੋਇਆ ਸੀ, ਪਰਲੇ ਪਾਸੇ ਖੇਤਾਂ ਵੱਲ ਨੂੰ ਪਾਣੀ ਨਿਕਲ ਰਿਹਾ ਔਰ ਆ- ਇਹਦੇ ਨਾਲ ਵੀ ਬੜਾ ਫਰਕ ਪਊਗਾ। ਹਾਲਾਂਕਿ ਪੰਪ ਇੰਨਾ ਵਧੀਆ ਤਰੀਕੇ ਨਾਲ ਕੰਮ ਨਹੀਂ ਕਰ ਰਿਹਾ, ਕੋਈ ਪੰਪ ਚੇਂਜ ਕਰਕੇ ਲਾ ਦਿੰਦੇ ਆ, ਫਰਕ ਪਏਗਾ। ਅਸੀਂ ਇਹ ਫਰਕ ਆਲੋਵਾਲ ਦੇਖਿਆ ਕਿ ਆਲੋਵਾਲ ਜਿਹੜਾ ਹਾਈਵੇ ਸਾਰਾ ਭਰਿਆ ਪਿਆ ਸੀ, ਉੱਥੇ ਨੈਸ਼ਨਲ ਹਾਈਵੇ ਕੋਲੋਂ ਪੰਪ ਲਗਵਾਏ ਸੀ, ਉਹਨਾਂ ਪੰਪਾਂ ਨੇ ਬਹੁਤ ਸਾਰਾ ਪਾਣੀ ਡਾਊਨ ਕਰ ਦਿੱਤਾ ਅ, ਤੇ ਇਹ ਵੀ ਜਿਹੜਾ ਨਾ ਕਦਮ ਜਿਹੜਾ ਪ੍ਰਭਾਵੀ ਸਾਬਤ ਹੋਊਗਾ।
ਵੈਸੇ ਡੁੱਬਦੇ ਨੂੰ ਤਿਣਕੇ ਦਾ ਸਹਾਰਾ, ਉਹ ਹਿਸਾਬ ਹੈ ਕਿ ਫਿਲਹਾਲ ਆਪਣਾ ਮੌਕਾ ਸਰ ਜਾਊਗਾ।
ਬਿਲਕੁਲ ਜੀ। ਬਿਲਕੁਲ, ਮੈਂ ਰਾਤ ਇੱਧਰ ਬਾਜੀਗਰ ਬਸਤੀ ਗਈ ਸੀ, ਉਸ ਤੋਂ ਅੱਗੇ ਅਸੀਂ ਲੰਗਰ ਵੰਡਣ ਗਏ ਸੀ, ਉੱਥੇ ਕੋਈ ਅ, ਅ, ਅਮਰੀਕ ਸਿੰਘ ਥਿੰਦ ਜੀ ਮੇਰੇ ਨਾਲ ਹੀ ਸੀਗੇ ਔਰ ਉੱਥੇ ਕੋਈ ਮਤਲਬ ਪੰਜ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਸੀ। ਜੇ ਉਸ ਤੋਂ ਅੱਗੇ ਅਸੀਂ ਜਾਂਦੇ ਸੀ, ਆਬਾਦੀ ਜਿਹੜੀ ਉਹ ਕੱਟ ਗਈ ਹੋਈ ਆ ਨਾਲੋਂ, ਉੱਧਰ ਜੇ ਜਾਂਦੇ ਸੀ ਉੱਥੇ ਛੇ ਛੇ ਫੁੱਟ ਵੀ ਪਾਣੀ ਸੀਗਾ ਤੇ ਉੱਧਰ ਅਸੀਂ ਉਹਨਾਂ ਲੋਕਾਂ ਤੱਕ ਅਸੀਂ ਪਹੁੰਚ ਨਹੀਂ ਸਕੇ, ਔਰਲੇ ਪਾਸੇ ਸਾਨੂੰ ਵਾਪਸ ਆਉਣਾ ਪਿਆ।
ਸੋ ਹਾਂਜੀ, ਮੌਸਮ ਦੇ
ਜਿਸ ਤਰ੍ਹਾਂ ਕਿ ਅ, ਮ, ਆਪਾਂ ਗੱਲ ਕਰੀਏ ਬਾਰਿਸ਼ ਦੀ, ਅੱਜ ਜਿਹੜਾ ਮੌਸਮ ਖੁੱਲਾ ਹੋਇਆ ਹੈਗਾ, ਲੇਕਿਨ ਕੀ ਆ ਕਈ ਘਰ ਜਿਹੜੇ ਹੈਗੇ ਆ ਕਿ ਉਹਨਾਂ ਦੀਆਂ ਛੱਤਾਂ ਡਿੱਗ ਚੁੱਕੀਆਂ ਹੈਗੀਆਂ ਤੇ ਬਾਲਾ ਛੱਤ ਸੀਗੀ, ਪਾਣੀ ਲਗਾਤਾਰ ਬਾਰਿਸ਼ ਦਾ ਹੋ ਰਿਹਾ ਸੀਗਾ। ਅ, ਉਸ ਵਾਸਤੇ ਅ, ਉਹਨਾਂ ਦੀ ਕੀ ਅ, ਮਦਦ ਵਾਸਤੇ ਕੀ ਸਟੈਪ?
ਬਿਲਕੁਲ, ਸਪੈਸ਼ਲ ਗਰਦਾਵਰੀ ਦੇ ਸਰਕਾਰ ਨੇ ਚਿੱਠੀ ਕੱਢ ਦਿੱਤੀ ਹੋਈ ਹੈ, ਜਿਨ੍ਹਾਂ ਦੀਆਂ ਛੱਤਾਂ ਬਾਲਿਆਂ ਵਾਲੀਆਂ ਜ਼ਿਆਦਾ ਚੋਂਦੀਆਂ ਜਾਂ ਜੇ ਬਾਲੇ ਵਗੈਰਾ ਟੁੱਟ ਗਏ ਨੇ ਜਾਂ ਜਿਨ੍ਹਾਂ ਦੇ ਘਰ ਡਿੱਗ ਗਏ ਨੇ, ਉਹਨਾਂ ਦੀ ਸਰਕਾਰ ਜਿਹੜੀ ਉਹ ਮਾਲੀ ਮਦਦ ਕਰੂਗੀ।
ਜੀ। ਜੀ। ਬਹੁਤ ਬਹੁਤ ਧੰਨਵਾਦ ਜੀ, ਅ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ।
ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸੋ ਅ, ਕਿਉਂਕਿ ਅਸੀਂ ਪਿਛਲੇ ਤਿੰਨ ਦਿਨਾਂ ਤੋਂ ਲਗਾਤਾਰ ਤੁਹਾਨੂੰ ਇਹ ਅ, ਤਸਵੀਰਾਂ ਦਿਖਾ ਰਹੇ ਹੈਗੇ ਆ। ਇੱਥੇ ਸਾਡੇ ਕੋਲ ਐਮਐਲਏ ਸਾਹਿਬਾ ਵੀ ਪਹੁੰਚੇ ਨੇ। ਸੋ ਕਿਤੇ ਨਾ ਕਿਤੇ ਇਹ ਅ, ਭਰੋਸਾ ਦਵਾਇਆ ਗਿਆ ਹੈ ਕਿ ਅ, ਜੋ ਵੀ ਇਹ ਆਪਦਾ ਕੁਝ ਦਿਨਾਂ ਤੋਂ ਚੱਲ ਰਹੀ ਆ, ਅ, ਉਸ ਦਾ ਮਸਲਾ ਜਿਹੜਾ ਹੱਲ ਹੋ ਜਾਏਗਾ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਸੀਗੇ। ਬਹੁਤ ਬਹੁਤ ਧੰਨਵਾਦ ਜੀ, thank you.